ਲਗਾਤਾਰ ਸਵੇਰ ਤੋਂ ਹੀ VOTING ਪੈ ਰਹੀ ਹੈ ਤੇ ਪੋਲਿੰਗ ਬੂਥਾਂ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਦੱਸ ਦਈਏ ਕਿ ਵੱਡੇ ਵੱਡੇ ਦਿੱਗਜ ਵੋਟ ਭੁਗਤਾ ਰਹੇ ਨੇ ਤੇ ਉੱਥੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਆਪਣੀ ਅ, ਧਰਮ ਪਤਨੀ ਮਮਤਾ ਆਸ਼ੂ ਦੇ ਨਾਲ ਵੋਟ ਭੁਗਤਾਉਣ ਲਈ ਪਹੁੰਚੇ। ਆਓ ਸੁਣਦੇ ਹਾਂ ਕੀ ਹੈ ਇਹਨਾਂ ਦਾ ਕਹਿਣਾ।
ਦੇਖੋ, ਅੱਜ ਸਭ ਤੋਂ ਬੜਾ ਡੈਮੋਕ੍ਰੇਸੀ ਦਾ ਸਭ ਤੋਂ ਬੜਾ ਫੈਸਟੀਵਲ ਹੈ, ਪਰਵ ਹੈ। ਸਾਰੇ ਲੋਕਾਂ ਨੂੰ ਮੈਂ ਅਪੀਲ ਕਰਦਾ, ਖਾਸ ਤੌਰ ਤੇ ਲੁਧਿਆਣੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਵੀ ਵੱਧ ਚੜ੍ਹ ਕੇ ਇਹਦੇ 'ਚ ਪਾਰਟਿਸਿਪੇਟ ਕਰਨ। ਜਿੰਨੇ ਜ਼ਿਆਦਾ ਪਾਰਟਿਸਿਪੇਟ ਕਰਨਗੇ, ਉਹਨਾਂ ਨੂੰ ਘੱਟੋ ਘੱਟ ਬਾਅਦ ਦੇ ਵਿੱਚ ਇਹ ਨਹੀਂ ਦੁੱਖ ਹੋਏਗਾ ਵੀ ਜਿਹੜੀ ਸਰਕਾਰ ਉਹ ਚੁਣੀ ਗਈ, ਉਹਦੇ 'ਚ ਉਹਨੇ ਪਾਰਟਿਸਿਪੇਟ ਨਹੀਂ ਕਰੀ। ਇਹ ਸਰਕਾਰ ਚੁਣਨ ਵੇਲੇ ਜ਼ਰੂਰ ਅਗਰ ਗਰਮੀ ਜ਼ਿਆਦਾ ਵੀ ਹੈ ਤਾਂ ਥੋੜ੍ਹਾ ਜਿਹਾ ਦੁੱਖ ਜ਼ਰੂਰ ਸਹਿਣਾ ਚਾਹੀਦਾ ਹੈ। ਇਹਦੇ ਨਾਲ ਤੁਹਾਡਾ ਪੰਜ ਸਾਲ ਦਾ ਭਵਿੱਖ ਜੁੜਿਆ ਹੋਇਆ ਹੈ, ਤੁਹਾਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਹੈ, ਸਮਾਜ ਦੇ ਭਾਈਚਾਰੇ ਦਾ ਭਵਿੱਖ ਜੁੜਿਆ ਹੋਇਆ ਹੈ। ਜੋ ਪਾਲਿਸੀਜ਼ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਬਣਾਉਂਦੀਆਂ, ਜਿਹਦੇ ਨਾਲ ਤੁਹਾਡਾ ਰਹਿਣ ਸਹਿਣ ਇਫੈਕਟ ਹੁੰਦਾ ਹੈ, ਉਹ ਜੁੜਿਆ ਹੋਇਆ ਹੈ। ਸੋ ਇਹਦੇ ਵਿੱਚ ਜ਼ਰੂਰ ਸਾਰੇ ਪਾਰਟਿਸਿਪੇਟ ਕਰਨ। ਮੈਂ ਤਾਂ ਇਹ ਕਹੂੰਗਾ, ਵੱਧ ਚੜ੍ਹ ਕੇ ਨਿਕਲਣ।
ਅਸੀਂ ਵੀ ਜਿੱਦਾਂ ਦੇਖਿਆ ਜਾਵੇ, ਅੱਜ ਗਰਮੀ ਵੀ ਬਹੁਤ ਹੈ, ਜੂਨ ਜੁਲਾਈ ਦਾ ਮਹੀਨਾ ਔਰ ਪਹਿਲੀ ਜੂਨ ਹੈ, ਔਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵੀ ਜਿਹੜਾ ਵੋਟ ਦਾ ਮਤਦਾਨ ਹੈ ਵੀ ਜ਼ਰੂਰੀ ਹੈ?
ਮੈਂ ਪਹਿਲਾਂ ਕਹਿ ਚੁੱਕਿਆ, ਮਤਦਾਨ ਬਹੁਤ ਜ਼ਰੂਰੀ ਹੈ। ਇਲੈਕਸ਼ਨ ਕਮਿਸ਼ਨ ਨੇ ਵੀ ਅੰਦਰ ਕਾਫੀ ਇੰਤਜ਼ਾਮ ਕਰੇ ਹੋਏ ਹੈ, ਟੈਂਟ ਵਗੈਰਾ ਲੱਗੇ ਹੋਏ ਆ। ਜੇ ਲਾਈਨ ਲੱਗਦੀ ਹੈ ਤਾਂ ਧੁੱਪ ਵਿੱਚ ਨਹੀਂ ਖੜਨਾ ਪਵੇਗਾ। ਨਾਲ ਬਾਹਰ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਖਾਸ ਤੌਰ ਤੇ ਸਾਡੀ ਪਾਰਟੀ ਕਾਂਗਰਸ ਪਾਰਟੀ, ਉਹਨਾਂ ਬੂਥ ਲਾਏ ਔਰ ਬਾਹਰ ਇੰਤਜ਼ਾਮ, ਪਾਣੀ, ਕੂਲਰ ਵਗੈਰਾ ਸਭ ਕੁਝ ਰੱਖਿਆ ਹੋਇਆ ਹੈ। ਜ਼ਿਆਦਾ ਤਕਲੀਫ ਨਹੀਂ ਹੋਏਗੀ। ਅਪੀਲ ਹੈ, ਵੱਧ ਚੜ੍ਹ ਕੇ ਨਿਕਲੋ, ਆਪਣਾ ਭਵਿੱਖ ਆਪ ਤੈਅ ਕਰੋ।
ਮੈਮ, ਤੁਸੀਂ ਪਹੁੰਚੇ ਇੱਥੇ ਵੋਟ ਪਾਉਣ ਲਈ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਮਾਹੌਲ ਆ। ਸਵੇਰ ਦੀਆਂ ਹੀ ਲਾਈਨਾਂ ਲੱਗੀਆਂ ਹੋਈਆਂ ਹੈਗੀਆਂ। ਅ, ਸ਼ਾਇਦ ਗਰਮੀ ਕਰਕੇ ਸਵੇਰ ਜਲਦੀ ਟਰਨ ਆਊਟ ਹੋਈ ਹੈਗੀ ਆ ਤੇ ਲੱਗ ਰਿਹਾ ਹੈਗਾ ਕਿ ਪਚਵੰਜਾ ਸੱਠ ਦੇ ਨਜ਼ਦੀਕ ਪਹੁੰਚ ਜਾਏਗੀ ਪੋਲਿੰਗ।
ਜੀ। ਮੈਮ, ਕਈ ਬੂਥਾਂ ਤੇ ਇਸ ਵਾਰੀ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਕਿ ਬਾਹਰਲੀ ਪੁਲਿਸ ਵੀ ਲੱਗੀ ਹੋਈ ਹੈ ਸਿਕਿਉਰਿਟੀ ਵਾਈਜ਼, ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਮੈਂ ਨਹੀਂ, ਇਹ ਲੋਕ ਦੇਖਣ ਕਿਸ ਤਰ੍ਹਾਂ ਜਿਹੜੇ ਨਾਲ ਉਹ ਦੇਖਣਾ ਚਾਹੁੰਦੇ ਆ ਕਿ ਬਾਹਰਲੀ ਲੱਗੀ ਹੈ, ਬਦਲਾਵ ਕਰਨ ਲੱਗੀ ਹੈ, ਸੈਂਟਰ ਵੱਲੋਂ ਲੱਗੀ ਹੈ, ਪਰ ਲੋਕ ਸਮਝਦਾਰ ਹੈ, ਉਹ ਆਪਣੇ ਆਰਾਮ ਨਾਲ ਆ ਰਹੇ ਹੈ, ਬੂਥ ਤੇ ਪੋਲ ਕਰ ਰਹੇ ਆ ਔਰ ਘਰ ਜਾ ਰਹੇ ਆ।
ਜੀ। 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 ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਦੇਸ਼ ਦੇ ਚੁਣਾਵ ਹੈ ਔਰ ਬਹੁਤ ਲੰਬਾ ਟਾਈਮ ਹੈ, ਸੱਤ ਛੇ ਵਜੇ ਤੱਕ ਪੋਲਿੰਗ ਹੈ, ਸੋ ਜਦੋਂ ਵੀ ਟਾਈਮ ਮਿਲਦਾ ਆ, ਆ ਕੇ ਆਪਣੀ ਵੋਟ ਜ਼ਰੂਰ ਕਾਸਟ ਕਰਕੇ ਜਾਣ।
ਜੀ। ਜੀ। ਮੈਮ, ਕੱਲ ਰਾਤ ਨੂੰ ਕੁਝ ਐਪੀਸੋਡਸ ਹੋਏ ਅ, ਬਹੁਤ ਸਾਰੇ ਅਲੱਗ, ਕਦੀ ਕਿਸੇ ਰਿਜ਼ੋਰਟ ਤੇ ਰੇਡ ਪਈ ਤੇ ਕਿਤੇ ਫਾਈਵ ਸਟਾਰ ਹੋਟਲ ਤੇ ਰੇਡ ਪਈ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅ, ਇਸ ਨੂੰ ਇਹ ਹੈ ਵੀ ਡੀ- ਇਹਦਾ ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੱਬਾ ਭਾਰ ਹੈਗਾ ਆ, ਹਰ ਜਗ੍ਹਾ ਉਹਨਾਂ ਦੀ ਵਾਚ ਹੈਗੀ ਹੈ। ਅ, ਜੋ ਕੰਮ ਲਾਅ ਦੇ ਅੰਡਰ ਹੈਗਾ ਆ, ਉਹ 'ਤੇ ਐਕਸ਼ਨ ਲੈਣਾ ਚਾਹੀਦਾ ਹੈਗਾ ਜੇ ਕੋਈ ਵੀ ਇਲੀਗਲ ਕੰਮ ਹੋ ਰਿਹਾ ਹੈਗਾ। ਤੇ ਮੈਂ ਤਾਂ ਕਹੂੰਗੀ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਬਿਲਕੁਲ ਠੀਕ ਗੱਲ ਹੈ, ਜੇ ਕੋਈ ਚੀਜ਼ ਅ, ਸਾਡੇ VOTING ਤੋਂ ਅੱਡ ਹੋ ਕੇ ਹੋ ਰਹੀ ਹੈ ਤੇ ਉਹ 'ਤੇ ਜ਼ਰੂਰ ਐਕਸ਼ਨ ਲੈਣ।
Thank you ma'am.
Thank you.